ਆਪਣੇ ਬੱਚੇ ਨੂੰ ਬਚਾਉਣ ਦੇ ਲਈ ਸ਼ਹਿਰ-ਸ਼ਹਿਰ ਭਟਕ ਰਹੇ ਹਨ ਇੱਕ ਮਜਬੂਰ ਮਾਪਿਓ ਆਪਣੇ ਬੱਚੇ ਦੀ ਜ਼ਿੰਦਗੀ ਦੇ ਲਈ ਹਰ ਸੰਭਵ ਪ੍ਰਯਾਸ ਕਰਨ ਦੇ ਲਈ ਤਿਆਰ ਹਨ ਇਸਮੀਤ ਦੇ ਮਾਪਿਓ ਫੌਜੀ ਹਰਪ੍ਰੀਤ ਸਿੰਘ ਅਤੇ ਸਿਹਤ ਵਿਭਾਗ ਦੇ ਮੁਲਾਜ਼ਮ ਹਰਪ੍ਰੀਤ ਕੌਰ ਦੇ ਬੇਟੇ ਇਸ਼ਮੀਤ TMD ਨਾਮ ਦੀ ਬਿਮਾਰੀ ਨਾਲ ਪੀੜਿਤ ਹੈ। ਇਸ ਬਿਮਾਰੀ ਨਾਲ ਹੌਲੀ-ਹੌਲੀ ਕਰਕੇ ਸਰੀਰ ਦੇ ਤਮਾਮ ਜੋੜ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਨੇ ਅਤੇ ਜਦੋਂ ਇਸ ਬਿਮਾਰੀ ਦੀ ਅੰਤਿਮ ਸਟੇਜ ਆ ਜਾਂਦੀ ਹੈ ਤੇ ਬੱਚਾ ਉਸ ਮੌਕੇ ਤੇ ਤੁਰਨ ਫਿਰਨ ਦੇ ਵੀ ਕਾਬਿਲ ਨਹੀਂ ਰਹਿੰਦਾ। ਇਸ ਬਿਮਾਰੀ ਦਾ ਇਲਾਜ ਸਿਰਫ ਅਮਰੀਕਾ ਦੇ ਵਿੱਚ ਹੀ ਹੈ ਪਰ ਉਸ ਦੇ ਲਈ 27 ਕਰੋੜ ਰੁਪਏ ਦਾ ਖਰਚਾ ਆਏਗਾ। ਇਸ਼ਮੀਤ ਦੇ ਮਾਪਿਓ ਦੇ ਲਈ ਇਹ ਰਕਮ ਬਹੁਤ ਵੱਡੀ ਹੈ ਪਰ ਇਸ਼ਮੀਤ ਦੇ ਮਾਪਿਓ ਦਾ ਹੌਸਲਾ ਵੀ ਨਹੀਂ ਵੱਡਾ ਇਸ਼ਮੀਤ ਦੇ ਮਾਪਿਓ ਜੁਲਾਈ ਮਹੀਨੇ ਤੋਂ ਲੈ ਕੇ ਹੁਣ ਤੱਕ 27 ਕਰੋੜ ਜਟ੍ਰੋਨ ਦੇ ਲਈ ਸ਼ਹਿਰ-ਸ਼ਹਿਰ ਘੁੰਮ ਕੇ ਲੋਕਾਂ ਤੋਂ ਮਦਦ ਮੰਗ ਰਹੇ ਹਨ ਅਤੇ ਹੁਣ ਤੱਕ ਬਹੁਤ ਸਾਰੇ ਲੋਕਾਂ ਨੇ ਉਹਨਾਂ ਦੀ ਮਦਦ ਵੀ ਕੀਤੀ ਅਤੇ ਉਹਨਾਂ ਨੇ ਹੁਣ ਤੱਕ 5 ਕਰੋੜ ਰੁਪਏ ਜਮ੍ਹਾਂ ਕਰ ਦਿੱਤੇ ਨੇ ਹਾਲਾਂਕਿ ਇਹ ਰਕਮ ਬਹੁਤ ਵੱਡੀ ਹੈ ਹਜੇ ਵੀ 22 ਕਰੋੜ ਰੁਪਿਆ ਇਕੱਠਾ ਕਰਨਾ ਬਾਕੀ ਹੈ ਪਰ ਇਸ਼ਮੀਤ ਦੇ ਮਾਪਿਓ ਦੀ ਹਿੰਮਤ ਹਾਲੇ ਵੀ ਬਰਕਰਾਰ ਹੈ ਉਹਨਾਂ ਨੂੰ ਉਮੀਦ ਹੈ ਕਿ ਪੰਜਾਬੀ ਜਿੱਥੇ ਹਰ ਵਿਪਤਾ ਦੇ ਵਿੱਚ ਅੱਗੇ ਆ ਕੇ ਖੜੇ ਹੋ ਜਾਂਦੇ ਨੇ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਵੀ ਇਸ ਪਰਿਵਾਰ ਨਾਲ ਖੜੇ ਹੋਣਗੇ ਪਰਿਵਾਰ ਦੀ ਮਦਦ ਕਰਨ ਲਈ ਅੱਗੇ ਆਉਣਗੇ ਔਰ ਉਹਨਾਂ ਦਾ ਸਹਿਯੋਗ ਕਰਨਗੇ ਤੇ ਚੀਜ਼ ਫਿਲਹਾਲ ਜਿਹੜੀ ਨਾ ਮੁਮਕਿਨ ਲੱਗ ਰਹੀ ਹੈ ਕਿ 2 ਕਰੋੜ ਕਿਵੇਂ ਇਕੱਠਾ ਹੋਏਗਾ ਉਸ ਨੂੰ ਮੁਮਕਿਨ ਕਰਕੇ ਵਿਖਾਉਣਗੇ ਤੇ ਸ਼ਮੀਤ ਜਲਦ ਤੋਂ ਜਲਦ ਠੀਕ ਹੋਏਗਾ ਔਰ ਮੁਰ ਤੋਂ ਆਪਣੇ ਪੈਰਾਂ ਤੇ ਤੁਰਨਾ ਸ਼ੁਰੂ ਕਰ ਦੇਗਾ ਔਰ ਇਹ ਪਰਿਵਾਰ ਇਲਾਜ ਕਰਵਾਉਣ ਦੇ ਕਾਬਿਲ ਹੋ ਜਾਏਗਾ ਕਿਉਂਕਿ ਇਹਨਾਂ ਨੂੰ ਹੌਸਲਾ ਆਇਆ ਕਿ ਪੰਜਾਬੀ ਇਹਨਾਂ ਦੀ ਮਦਦ ਕਰਨ ਲਈ ਅੱਗੇ ਵਾਅਦਾ ਛਾੜ ਕੇ ਆਉਣਗੇ ਅਸੀਂ ਸਾਰੇ ਮਿਲ ਕੇ ਸ਼ਮੀਤ ਸਹੀ ਅਧਿਆਬੀ ਲਈ ਅਰਦਾਸ ਕਰੀਏ ਤੇ ਨਾਲ ਹੀ ਨਾਲ ਅਸ਼ਮੀਤ ਦੇ ਪਰਿਵਾਰ ਨੂੰ ਰਕਮ ਜਟਾਉਣ ਦੇ ਵਿੱਚ ਮਦਦ ਵੀ ਕਰੀਏ ਤਾਂ ਜੋ ਉਹ ਬੱਚਾ ਮੁੜ ਆਪਣੇ ਮਾਪਿਓ ਦੇ ਨਾਲ ਹੱਸਦਾ ਵਸਦਾ ਆਪਣੇ ਘਰ ਦੇ ਵਿੱਚ ਖੁਸ਼ੀਆਂ ਮਾਣੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਹਰਪ੍ਰੀਤ ਸਿੰਘ ਤੇ ਮੇਰੇ ਬੱਚੇ ਦਾ ਅਸ਼ਮੀਤ ਸਿੰਘ ਤੁਸੀਂ ਕਾਫੀ ਟਾਈਮ ਤੋਂ ਸੋਸ਼ਲ ਮੀਡੀਆ ਉੱਤੇ ਮੇਰੇ ਬੱਚੇ ਦੀ ਵੀਡੀਓਜ਼ ਦੇਖ ਰਹੇ ਹੋ ਮੇਰੇ ਬੱਚੇ ਨੂੰ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਜਿਹਦਾ ਨਾਮ ਹੈ ਡੀਐਮਡੀ ਪ੍ਰਸ਼ਾਨ ਮਸਲ ਡਿਸਟ੍ਰੋਫੀ ਇਹਦੇ ਵਿੱਚ ਕੀ ਹੁੰਦਾ ਹੈ ਕਿ ਬੱਚਾ ਹੌਲੀ ਹੌਲੀ ਕਰਦੇ ਡਾਕਟਰਸ ਬੋਲਦੇ ਨੇ ਕਿ 15-16 ਸਾਲ ਦੇ ਵਿੱਚ ਬੱਚਾ ਕੋਈ 17 ਸਾਲ 18 ਸਾਲ ਤੱਕਰ ਬੱਚੀ ਦੀ ਲਾਈਫ ਹੁੰਦੀ ਹੈ ਜੋ ਡਾਕਟਰਸ ਬੋਲਦੇ ਨੇ ਮੇਰਾ ਬੱਚਾ ਹੁਣ 9 ਸਾਲ 10 ਮਹੀਨੇ ਦਾ ਹੈ ਤੇ ਮੇਰੇ ਬੱਚੇ ਕੋਲ ਲੇ ਸਾਲ ਡੇਢ ਸਾਲ ਦੀ ਟਾਈਮਿੰਗ ਹੈ ਜੋ ਅਮਰੀਕਾ ਤੋਂ ਇੰਜੈਕਸ਼ਨ ਆਉਣਾ ਹੈ ਤੇ ਮੇਰੇ ਅਨੁਸਾਰਿਆ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਮੇਰੀ ਮਦਦ ਕਰੋ ਤਾਂ ਜੋ ਮੇਰੇ ਬੱਚੇ ਜਾਨ ਬਚ ਜਾਏ ਹੁਣ ਸਾਲ ਹੋ ਗਿਆ ਮੈਂ ਧੱਕੇ ਕੰਮ ਦੇ ਨੂੰ ਪਰ ਕੋਈ ਵੀ ਮੇਰੀ ਜਿਆਦਾ ਸੁਣਵਾਈ ਨਹੀਂ ਹੋ ਰਹੀ ਇਸ ਲਈ ਕਿ ਚਾਹ ਨੂੰ ਮੇਰੀ ਇੱਕ ਗੁਰਮਿੰਦਰ ਸਿੰਘ ਖੈਰਾਜੀ ਨੇ ਜੋ ਪਾਕੋਮਾ ਜਾਇਦੇ ਰਹਿਣ ਵਾਲੇ ਨੇ ਇਹਨਾਂ ਨੇ ਮੇਰੀ ਹੱਥ ਫੜਿਆ ਮੇਰਾ ਤੇ ਕੈਬਨਟ ਜੋ ਮਿਨਿਸਟਰ ਸਾਹਿਬ ਨੇ ਜੋ ਐ ਐਮਐਸਐਮਈ ਦੇ ਪ੍ਰਧਾਨ ਜੀ ਜਤਨਾਰ ਮਾਂਜੀ ਜੀ ਜੋ ਪਾਰਲੀਮੈਂਟ ਤੇ ਜੋ ਮਿਨਿਸਟਰ ਨੇ ਉਹਨਾਂ ਤੱਕ ਮੈਨੂੰ ਲੈ ਕੇ ਗਏ ਨੇ ਇਹ ਆਪਣੇ ਪੰਜਾਬ ਦੇ ਐਮਐਸਐਮਈ ਦੇ ਪ੍ਰਧਾਨ ਨੇ ਗੁਰਮਿੰਦਰ ਸਿੰਘ ਮਾਂ ਗੁਰਮਿੰਦਰ ਸਿੰਘ ਖੈਰਾਜੀ ਸੋ ਮੇਰੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਵਾਚਣ ਕੇ ਹੋਰ ਮਦਦ ਕਰੋ ਸਰ 4 ਕੋਰ 70 ਲੱਖ ਦੇ ਲੱਗ ਗਈ 5 ਕਰੋੜ ਦੇ ਲੱਗੇ ਪਹੁੰਚਣ ਆਣੇ ਆ ਤੇ ਹੁਣ ਪਹਿਲਾਂ ਵੀ ਕਿੰਨੇ ਸਾਲ ਤੋਂ ਲੱਗੇ ਹੋਏ ਸਾਡੀ ਜ਼ਿਆਦਾ ਨਹੀਂ ਹੋਇਆ ਸੀ ਪਰ ਦੋ ਤਿੰਨ ਹਫ਼ਤੇ ਦੇ ਵਿੱਚ ਵਿੱਚ 2.3 ਕਰੋੜ ਮੇਰੇ ਬੱਚੇ ਤੇ ਕੌਣਸਾ ਆਇਆ ਹੈ ਮੈਨੂੰ ਨੂੰ ਪੂਰੀ ਉਮੀਦ ਹੈ ਕਿ ਜਿੱਦਾਂ ਇਦਾਂ ਹੋਣਾ ਕੋਈ ਛੁੱਟੀ ਦੀ ਪ੍ਰੋਬਲਮ ਮੈਨੂੰ ਆ ਰਹੀ ਹੈ ਕਿ ਮੇਰੀ ਛੁੱਟੀ ਸਾਲ ਦੀ ਖਤਮ ਹੋ ਗਈ ਹੈ ਸੰਡੇ ਸੈਟਰਡੇ ਨੂੰ ਥੋੜਾ ਜਿਹਾ ਮੈਨੂੰ ਟਾਈਮ ਮਿਲਦਾ ਹੈ ਤਾਂ ਮੈਂ ਆ ਜਾਣਾ ਕਿਉਂਕਿ ਮੇਰੀ ਛੁੱਟੀ ਸੰਡੇ ਸੈਟਰਡੇ ਮਿਲਦੀ ਹੈ ਸੰਡੇ ਨੂੰ ਸੈਟ ਰਹਿੰਦੇ ਨੇ ਸਰ ਇਹ ਹੋਇਆ ਕਿ ਜਿੱਤੇ ਮੈਨੂੰ ਬੁਲਾਉਂਦੇ ਮੈਂ ਚੱਲ ਜਾਂਦਾ ਤੇ ਫਿਰ ਸੰਡੇ ਨੂੰ ਐਤਵਨੁਸ਼ੀਦਾ ਸਾਬਾ ਪ੍ਰਜਮਿਸਰ ਉੱਥੇ ਜਾਂਦਾ ਸਪੈਰਾ ਸਾਬ ਕੱਟੀ ਦੇ ਸੰਗਤ ਉੱਥੇ ਵੀ ਗੱਡੀ ਖੜੀ ਕਰਦੇ ਆ ਤੇ ਉੱਥੇ ਵੀ ਸਾਰੇ ਲੋਕ ਮੇਰੀ ਮਦਦ ਕਰਦੇ ਨੇ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਮੇਰੇ ਬੱਚੇ ਜਲਦੀ ਜਲਦੀ ਪੈਸਾ ਇਕੱਠਾ ਹੋ ਜਾਏਗਾ ਤੇ ਮੇਰੇ ਬੱਚੇ ਨੂੰ ਇੰਜੈਕਸ਼ਨ ਲੱਗ ਜੇ ਪਰ ਮੈਂ ਕੋ ਮਿਆਦੇ ਗੱਡੀ ਤੇ ਛੋਟੀ ਜੀ ਗੱਡੀ ਉੱਤੇ ਮੈਂ 올 ਇੰਡੀਆ ਕੋ ਮੁਚਕਿਆ ਹੋਇਆ ਵਾ ਕਿ ਜਿੱਤੇ ਜਿੱਤੇ ਮੈਂ ਬੰਬੇ ਹਦਰਾਬਾਦ ਸਾਊਥ ਤੱਕ ਕਰ ਗਿਆ ਹੋਇਆ ਵਾ ਇਹ ਮਨਾਲੀ ਵੀ ਤੜਨਾ ਮਿਲਿਆ ਸੀ ਤੇ ਮੈਨੂੰ ਹਰ ਸਾਰੇ ਉਮੀਦ ਹੈ ਮੈਨੂੰ ਕਿ ਜਲਦੀ ਜਲਦੀ ਮੇਰਾ ਪੈਸਾ ਇਕੱਠਾ ਹੋ ਜਾਏਗਾ ਡਾਕਟਰ ਨੇ ਬੋਲੇ ਆ ਸਰੇ ਦਵਾਈ ਜਿਹੜੀ ਇਹ ਹੁਣ ਆਈ ਏ ਸਾਨੂੰ ਜੁਲਾਈ ਦੇ ਵਿੱਚ ਐਫਡੀ ਅਪਰੂਵਲ ਹੋਈ ਏ ਜੋ ਅਮਰੀਕਾ ਨੇ ਬਣਾਇਆ ਏ ਤੇ ਜਿਹੜਾ ਬੱਚਾ ਚੱਲਦਾ ਫਿਰਦਾ ਏ ਉਹਨੂੰ ਹੀ ਇਹ ਡਾਕਟਰਸ ਜੋ ਦੇ ਰਹੇ ਨੇ ਬੰਦੇ ਕਿ ਉਹਨੂੰ ਹੀ ਲਾਗੂ ਏ ਇਹ ਮੇਰੇ ਬੱਚੇ ਦੀ ਕੰਡੀਸ਼ਨ ਦੇਖਦੇ ਹਾਲੇ ਸਾਲ ਡੇਢ ਸਾਲ ਕੋਸ਼ਿਸ਼ੀ ਹੋ ਸਕੇ ਇਹ ਦਵਾਈ ਬੇਟੇ ਨੂੰ ਮੰਨੀ ਜ਼ਰੂਰੀ ਏ ਇਹ ਬਿਮਾਰੀ ਦਾ ਨਾਮ ਡੀਐਮਡੀ ਏ ਤੇ ਡੀਐਮਡੀ ਚ ਆਂਦਾ ਡਿਸ਼ਨ ਮਸਕੂਲਰ ਡਿਸਟਰੋਫੀ ਮਸਕੂਲਰ ਇਹ ਸਾਰੇ ਜਿੰਨੇ ਮਸਕਲ ਮਤਲਬ ਮਾਸਪੇਸ਼ੀ ਹੈ ਆਪਣੀ ਬੋਡੀ ਸਾਰੀ ਮਾਸਪੇਸ਼ੀਆਂ ਦੀ ਬਣੀ ਚਾਹ ਬਾ بڑا ਦਿਲ ਹੋਵੇ ਦਿਮਾਗ ਹੋਵੇ ਅੱਖਾਂ ਹੋਵੇ ਹੌਲੇ ਹੌਲੇ ਇਹਦੇ ਅੰਦਰ ਮਸਲ ਦੇ ਅੰਦਰ ਡਿਸਟਰੋਫਿਨ ਨਾਮ ਦਾ ਪ੍ਰੋਟੀਨ ਹੁੰਦਾ ਉਹ ਘਟਦਾ ਜਾਂਦਾ ਤੇ ਇੱਕ ਸਮਾਂ ਆਂਦਾ ਜਦੋਂ ਉਹ ਪੂਰਾ ਹੀ ਖਤਮ ਹੋ ਜਾਂਦਾ ਜਿਹੜਾ ਤਾਕਤ ਦਿੰਦਾ ਹੈ ਬੋਡੀ ਨੂੰ ਚੱਲਣ ਸਿਰਨ ਲਈ ਜੇ ਅਗਰ ਹੁਣ ਜਿੱਦਾਂ ਦੀ ਕੰਡੀਸ਼ਨ ਬੇਟੇ ਦੀ ਹੈ ਉਹਨੂੰ ਡਾਕਟਰਾਂ ਦੇ ਵੱਧ ਤੋਂ ਵੱਧ ਛੇਤੀ ਉਹ ਦਵਾਈ ਮਿਲਣੀ ਚਾਹੀਦੀ ਹੈ ਤਾਂ ਕਿ ਉਹ ਉਹਦੇ ਤੇ ਕਾਰਾਕਾਰ ਵੀ ਉਹਨੀ ਛੇਤੀ ਕਰੇ ਤੇ ਹੁਣ ਸਾਡੇ ਕੋਲ ਸਮਾਂ ਜਿੰਨਾ ਕਿ ਮੇਰੇ ਹਸਬੰਦ ਨੇ kiya hai ਉਹਦੇ ਹਿਸਾਬ ਨਾਲ ਤੇ ਸਾਲ ਹੈਗਾ ਆ ਪਰ ਅਸੀਂ ਉਹਨਾ ਵੇਟ ਵੀ ਨਹੀਂ ਕਰਨਾ ਚਾਹੁੰਦੇ ਅਸੀਂ ਚਾਹੁੰਦੇ ਕਿ ਜਿੰਨਾ ਛੇਤੀ ਬੱਚੇ ਨੂੰ ਮਿਲੇ ਕਿਉਂਕਿ ਇਹ ਜੀ ਡਿਸੇਬਿਲਟੀ ਬਾਤੀ ਜਾ ਰਹੀ ਹੈ ਮੇਰੇ ਤੇ ਸਰ ਹੁਣ ਤੱਕ ਕਾਫੀ ਲੋਕੀ ਮਦਦ ਕਰ ਰਿਹਾ ਹੁਣ ਸੰਗਤ ਕੋਲ ਸਾਡੀ ਗੱਲਬਾਤ ਪਹੁੰਚੀ ਪਹਿਲਾਂ ਲੋਕੀ ਸੋਚਦੇ ਸੀ ਕਿ ਫਰਾਡ ਆ ਹੁਣ ਜਦੋਂ ਆਪਾਂ ਲੋਕਾਂ ਦੇ ਵਿਚਰਨੇ ਆ ਜਦੋਂ ਲੋਕਾਂ ਕੋਲ ਸੰਗਤ ਕੋਲ ਆ ਰਹੀ ਆ ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਐਕਚੁਅਲੀ ਇਹ ਰੀਅਲ ਕੇਸ ਹੈ ਤੇ ਮਾਪਿਓ ਇਦਾਂ ਆ ਰਹੇ ਆ ਜੇ ਅਗਰ ਆਪਾਂ ਫਰਾਡ ਹੁੰਦੇ ਤਾਂ ਹੁਣ ਤੱਕ ਤੁਹਾਡੇ ਤੇ ਕੋਈ ਨਾ ਕੋਈ ਐਕਸ਼ਨ ਹੋ ਗਿਆ ਹੁੰਦਾ ਤੇ ਇਦਾਂ ਆਪਾਂ ਲੀਗਲੀ ਨਹੀਂ ਰੋਡ ਤੇ ਖੜੇ ਹੁੰਦੇ ਤੇ ਬਾਕੀ ਹੁੰਤੇ ਸਾਰੇ ਮੈਕਮੇ ਵਾਲੇ ਪੁਲਿਸ ਮੈਕਮਾ ਹੋਵੇ ਚਾਹੇ ਐਡੀਸੀ ਸਾਹਿਬ ਨੇ ਉਹ ਹੁੰ ਤੇ ਜਿੱਦਾਂ ਕਿ ਮੇਰੇ ਹਸਬੰਦ ਹੁਣ ਗੁਰਵਿੰਦਰ ਸਿੰਘ ਖਹਿਰਾ ਬਾਰੇ ਦੱਸਿਆ ਉਹ ਸਰ ਵੀ ਸਾਡੀ ਉਹ ਵੀ ਉਹਨਾਂ ਨੇ ਵੀ ਵੀਡੀਓ ਹੀ ਵੇਖੀ ਆ ਇੱਕ ਵੀਡੀਓ ਨੂੰ ਸਕਰੋਲ ਕਰਨ ਦੀ ਜਗ੍ਹਾ ਉਹਨਾਂ ਨੇ ਉਸ ਵੀਡੀਓ ਦੀ ਜੈਨੂਨਿਟੀ ਸਮਝ ਕੇ ਸਾਰੀ ਕਨਫਰਮੇਸ਼ਨ ਕਰਕੇ ਲੋਕਾਂ ਤੋਂ ਵੈਰੀਫਾਈ ਕਰਾ ਕੇ ਮਨੇ ਆਪਨੇ ਆਰਮੀ ਤੋਂ ਵੀ ਵੈਰੀਫਾਈ ਕਰਾ ਕੇ ਫਿਰ ਹਨੂ ਕਾਲ ਕਰਕੇ ਬੋਲੇ ਕਿ ਨਹੀਂ ਇਹ ਤੁਹਾਡਾ ਜੈਨੂਇਨ ਕੇਸ ਹੈ ਤੇ ਜਿੰਨਾ ਹੋ ਸਕੇਗਾ ਮੈਂ ਤੁਹਾਡੀ ਆਪਣੀ ਪਰਸਨਲ ਤੇ ਹੈਲਪ ਕਰੂੰਗਾ ਕਰੂੰਗਾ ਪਰ ਇਹਨੂੰ ਅੱਗੇ ਲੈਵਲ ਤੱਕ ਲੈ ਕੇ ਜਾਊਗਾ ਉਹਨਾਂ ਨੇ ਹਨੂ ਦਿੱਲੀ ਬੁਲਾਇਆ ਇੰਨੀ ਜਿੱਥੇ ਆਪਾਂ ਜਾ ਨਹੀਂ ਸਕਦੇ ਜਾਣਾ ਤੇ ਛੱਡੋ ਜਿਹੜੀ ਸੋਚ ਵੀ ਨਹੀਂ ਸਕਦੇ ਮਿਨਿਸਟਰੀ ਤੇ ਉਸ ਮਹਿਕਮੇ ਤੱਕ ਹਨੂ ਪਹੁੰਚਾਇਆ ਹੈ ਮੇਰੀ ਫਾਈਲ ਮੇਰੇ ਹੱਥੋਂ ਸਰ ਨੂੰ ਦਿੱਤੀ ਹੈ ਤੇ ਹੁਣ ਮੈਨੂੰ ਪੂਰਾ ਵਿਸ਼ਵਾਸ ਹੈ ਜੇ ਅਗਰ ਮੇਰੀ ਇੰਨੇ ਲੈਵਲ ਤੱਕ ਗੱਲ ਪਹੁੰਚ ਗਈ ਹੈ ਤੇ ਰੱਬ ਜ਼ਰੂਰ ਮੇਰੀ ਗੱਲ ਸੁਨੇਗਾ ਇਹ ਜਰੂਰ ਹੋ ਜਾਏਗਾ ਅੱਗੇ ਹੁੰਦੇ ਆ ਪੰਜਾਬੀ ਬਿਲਕੁਲ ਬੀ ਕਾਫੀ ਕੀਤੀ ਹੈ ਕਿੰਨੀ ਮਦਦ ਦੀ ਹੋਰ ਲੋੜ ਹੈ ਵਰ ਕੀ ਅਪੀਲ ਕਰਨਾ ਚਾਹੁੰਦੇ ਜਿੱਦਾਂ ਕਿ ਤੁਹਾਨੂੰ ਮੇਰੇ ਹਸਬੰਦ ਨੇ ਹੁਣ ਵੀ ਦੱਸਿਆ 4 ਕਰੋੜ 70 ਲੱਖ ਦੇ ਨੀਅਰ ਅਬਾਊਟ ਆਪਾ ਪਹੁੰਚ ਗਏ ਆ ਇਹ ਵੀ ਸੰਗਤ ਦੇ ਕਰਕੇ ਤੇ ਪੰਜਾਬੀ ਇਹ ਤੋਂ ਵੀ ਜ਼ਿਆਦਾ ਬਾਤ ਚੜ ਕੇ ਮਦਦ ਕਰਦੇ ਕਈ ਵੀਰਾਂ ਤੱਕ ਮੇਰੀ ਹਜੇ ਤੱਕ ਗੱਲ ਬਾਤ ਪਹੁੰਚੀ ਹੀ ਨਹੀਂ ਹੈ ਕਈ ਪੈਣਾ ਤੱਕ ਨਹੀਂ ਪਹੁੰਚੀ ਹੈ ਮੈਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗੀ ਜਦੋਂ ਤੁਹਾਡੇ ਕੋਲ ਮੇਰੀ ਗੱਲਬਾਤ ਪਹੁੰਚਦੀ ਹੈ ਮੇਰਾ ਨੰਬਰ ਦਿੱਤਾ ਗਿਆ ਹੈ ਜੇਕਰ ਤੁਹਾਨੂੰ ਕੋਈ ਵੀ ਡਾਊਟ ਹੈ ਕਿਸੇ ਵੀ ਤਰ੍ਹਾਂ ਦਾ ਤੁਸੀਂ ਪਲੀਜ਼ ਕਾਲ ਕਰੋ ਕਈ ਵਾਰੀ ਮੇਰੇ ਹੱਥੇ ਵਿੱਚ ਫੋਨ ਤੇ 700 ਮਿਸ ਕਾਲਾ ਪੈਂਡਿੰਗ ਨੇ ਮੈਂ ਫੇਰ ਵੀ ਸਾਰੇ ਮੈਸੇਜ ਸਾਰੇ ਕਾਲ ਕਿਉਂਕਿ ਮੈਨੂੰ ਇੱਕ ਇੱਕ ਫੋਨ ਬਹੁਤ ਜ਼ਰੂਰੀ ਹੈ ਮੈਂ ਸਾਰਿਆਂ ਦਾ ਰਿਪਲਾਈ ਦੇ ਰਹੀ ਹਾਂ ਸਾਰਿਆਂ ਨੂੰ ਸਮਝਾਉਣ ਲਈ ਹੈ ਕਿ ਹਾਂ ਇੱਕ ਹੀ ਬਿਮਾਰੀ ਕਿਉਂਕਿ ਜ਼ਿਆਦਾਤਰ ਲੋਕੀ ਮੈਨੂੰ ਇਹੀ ਪੁੱਛਦੇ ਕਿ ਇਹ ਬਿਮਾਰੀ ਕਿਹੜੀ ਹੈ ਉਹਨਾਂ ਨੂੰ ਉਹ ਸਾਰੀ ਡਿਟੇਲ ਦੇਣ ਤੋਂ ਬਾਅਦ ਮੈਂ ਇੱਕ ਫੋਨ ਕਾਲ ਅਟੈਂਡ ਕਰਨ ਤੋਂ ਬਾਅਦ ਦੇ ਰਹੀ ਹਾਂ ਤੇ ਪਲੀਜ਼ ਤੁਸੀਂ ਉਹ ਚੀਜ਼ ਨੂੰ ਸਮਝੋ ਮੇਰੇ ਬੱਚੇ ਦੀ ਮਦਦ ਕਰੋ 9815280368 ਮੈਂ ਰਿਪੀਟ ਕਰਾਂਗੀ 9815280368 ਇਹ ਸਿਰਫ ਕੰਟੈਕਟ ਲਈ ਹੈ ਪਲੀਸ ਇਹਦੇ ਤੇ ਪੈਸੇ ਨਾ ਪਾਇਓ ਇਹ ਸਿਰਫ ਅਸੀਂ ਨੰਬਰ ਦਿੱਤਾ ਹੈ ਕਿ ਤੁਸੀਂ ਆਦੇ ਨਾਲ ਕੋਈ ਨਹੀਂ ਸਕੈਨਰ ਸਕੈਨ ਹੋ ਰਿਹਾ ਕੁਝ ਪ੍ਰੋਬਲਮ ਆ ਰਹੀ ਹੈ ਇਹਦੇ ਇਹ ਨੰਬਰ WhatsApp ਤੇ ਵੀ ਚੱਲ ਰਿਹਾ ਹੈ ਔਰ WhatsApp ਤੇ ਮੈਂ ਬੱਚੇ ਤੇ ਸਕੈਨਰ ਦੀ ਡੀਪੀ ਲਾਈ ਹੋਈ ਹੈ ਤੁਸੀਂ ਉਹਦੇ ਤੋਂ ਵੀ ਸਕੈਨ ਕਰ ਸਕਦੇ ਹੋ ਮੈਸੇਜ ਛੱਡ ਸਕਦੇ ਹੋ ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ ਕਿਉਂਕਿ ਮੇਰੇ ਲਈ ਇਸ ਟਾਈਮ ਤੇ ਇੱਕ ਇੱਕ ਚੀਜ਼ ਜ਼ਰੂਰੀ ਹੈ WhatsApp ਤੇ ਮੈਸੇਜ ਜ਼ਰੂਰ ਕਰਿਓ ਤਾਂ ਜੋ ਤੁਹਾਡਾ ਮੈਸੇਜ ਦੇਖ ਕੇ ਦੁਬਾਰਾ ਸੀ ਰਿਪਲਾਈ ਕਰ ਸਕੀਏ ਜਿਹਦੇ ਉੱਤੇ ਜਿੰਨਾ ਪੈਸਾ ਵਾ ਸੰਗਤ ਪਾਰੀ ਆ ਉਹ ਉਹਦੇ ਵਿੱਚ ਐਨਜੀਓ ਦੇ ਵਿੱਚ ਜਾ ਰਿਹਾ ਐਨਜੀਓ ਤੋਂ ਬਾਅਦ ਚ ਜਿੰਨਾ ਪੈਸਾ ਇਹ ਹਸਪੀਟਲ ਨੂੰ ਜਾਣਾ ਇਹਦੇ ਵਿੱਚ ਬਿਲਕੁਲ ਕਲੀਅਰ ਆ ਤੇ ਮੇਰੇ ਕੋ ਕੋਈ ਪੈਸਾ ਨਹੀਂ ਆ ਰਿਹਾ ਇਹ ਚੀਜ਼ ਸਾਰਾ ਹਾਂ ਸੰਗਤ ਹਾਂ ਡਾਇਰੈਕਟ ਉੱਤਰ ਜਾ ਰਿਹਾ ਤੇ ਸੰਗਤ ਨੂੰ ਇਹ ਅਪੀਲ ਆ ਕਿ ਜਿਆਦਾ ਜਿਆਦਾ ਵੱਧ ਚੜ ਕੇ ਮਦਦ ਕਰੋ ਸਕੈਨਰ ਤੋਂ ਜੋ ਪੈਕਟ ਫੁਰੂ ਕਰਕੇ ਆਏਗਾ ਉੱਤੇ ਸਕੈਨਰ ਤੇ ਹੀ ਕਰਿਓ ਤਾਂ ਕਿ ਬੱਚੇ ਦਾ ਇਲਾਜ ਹੋ ਪਾਏ